ਆਪਾਂ ਕਹਿੰਦੇ ਹਾਏ ਮੇਰੇ ਬੱਚੇ ਨੂੰ ਕੁਛ ਨਾ ਹੋ ਜਾਏ, ਹਾਏ ਐ ਨਾ ਹੋਵੇ।
ਹਾਂਜੀ।
ਉਹ ਮਾਲਕ ਐਵੇਂ ਆਪਣਾ ਮਾਲਕ ਆ ਉੱਤੇ, ਗੁਰੂ ਰਾਮਦਾਸ ਜੀ, ਗੁਰੂ ਗੋਬਿੰਦ ਸਿੰਘ, ਸਾਰੇ ਆਪਣੇ ਮਾਲਕ ਨੇ।
ਹਾਂਜੀ। ਮਾਲਕ, ਹਾਂਜੀ।
ਠੀਕ ਹੈ ਨਾ? ਆਪਦੇ ਜਦੋਂ ਵੀ ਕੋਈ ਦੁੱਖ ਤਕਲੀਫ ਆਉਂਦੀ ਆ ਤੇ ਜੇ ਆਪਾਂ ਗੁਰਦੁਆਰੇ ਜਾਂਦੇ ਆ, ਕਿਤੇ ਜਾਂਦੇ ਆ, ਤੇ ਉਹਦਾ ਹੁੰਦਾ ਨੇਚਰ ਵੀ ਕੋਈ ਦੁੱਖ ਹੁੰਦਾ ਆਪਣੇ ਦੇ ਉੱਤੇ ਆਉਂਦਾ ਤੇ ਆਪਣੀ ਨੇੜੇ ਹੋ ਕੇ ਆਪਣੀ ਪਿਆਰ ਕਰਦੇ ਨੇ, ਸੁਣਦੇ ਨੇ।
ਹਾਂ। ਹਾਂਜੀ ਹਾਂਜੀ। ਹਾਂਜੀ। ਸੁਣਦਾ, ਬਿਲਕੁਲ।
ਤੇ ਜੇ ਆਪਾਂ ਜਾਵਾਂਗੇ, ਅਗਲਾ ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ, ਮੇਰੇ ਕੋਲ ਕਿਹੜਾ ਕਦੇ ਆਇਆ ਗਿਆ।
ਆਹ ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਪਟੇ ਵਾਲੀ, ਜਿਵੇਂ ਕੁੱਤੇ ਦੀ ਗੱਲ ਕੀਤੀ ਜਾਂ ਕੋਈ ਮੱਝ ਦੀ ਗੱਲ ਕੀਤੀ ਆ, ਹੁਣ ਆਹ ਗਾਂ ਤੁਰੀ ਫਿਰਦੀ ਆ।
ਹਾਂਜੀ। ਹਾਂ ਜੀ। ਆਪਾਂ ਕਹਾਂਗੇ ਵਾਰਾ ਆ, ਵਾਰਾ ਹੈਗਾ ਜੀ, ਇਹਦੇ ਗਲ 'ਚ ਸੰਗਲ ਹੋਵੇ, ਆਪਾਂ ਕਹਿੰਦੇ ਯਾਰ ਕਿ ਖੁੱਲ ਕੇ ਆਈ ਹੈ ਕਿ ਮਾਲਕ ਦੀ ਰੱਖੀ ਹੈ।
ਵਾਰਾ। ਹਾਂ, ਇਹਦੇ ਗਲ 'ਚ ਕੁਛ ਨਹੀਂ। ਹਾਂ ਹਾਂ, ਜੇ ਪਟਾ ਪਾਇਆ।
ਐਵੇਂ ਗੁਰੂ ਦੇ ਨਾਂ ਦਾ ਅਸੀਂ ਪਟਾ ਪਾਇਆ ਹੋਇਆ ਗਲ ਦੇ ਵਿੱਚ ਆਪਦੇ ਗੁਰੂ, ਅਸੀਂ ਉਹਦੇ ਹੈਗੇ ਆ।
ਹਾਂ ਹਾਂ ਹਾਂ, ਬਿਲਕੁਲ ਸਹੀ। ਕਿਉਂ ਭੰਨੇ ਵੀਰ, ਸਹੀ ਗੱਲ ਆ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ,
ਕਿਸੇ ਦਾ ਹੋ ਕੇ ਰਵੋ, ਗੱਲ ਤਾਂ ਇਹ ਆ, ਉਹ ਆਪੇ ਫਿਰ ਸਾਂਭਦਾ ਹੈ
ਹਾਂਜੀ, ਗੱਲ ਤਾਂ ਇਹ ਆ। ਮਾਲਕ ਸਾਹਿਬ ਇਹ
ਅਨੰਦਪੁਰ ਸਾਡਾ ਘਰ ਆ,
ਤੇ ਉਹਨੂੰ
ਇਹ
ਗੁਰੂ ਗੋਬਿੰਦ
ਫਿਕਰ ਹੁੰਦਾ ਜੀ ਆਪਦਾ।
ਇੱਕ ਇੱਕ ਦਾ ਹੋ ਕੇ ਰਵੇ।
ਸਿੰਘ ਉਹ ਸਾਡੇ ਪਿਤਾ ਇੱਕ ਦਾ ਹੋ ਕੇ ਰਵੇ ਬਸ,
ਇੱਕ ਦਾ ਹੋ ਕੇ ਉਹਨੂੰ ਫਿਕਰ ਹੁੰਦਾ।
ਹਾਂ,
ਹੋਣਾ ਚਾਹੀਦਾ ਡਰ ਤਾਂ ਕਿਸੇ ਦਾ ਹੋ ਕੇ ਰਹੋ,
ਹਾਂ, ਇੱਕ ਦਾ ਹੋ ਕੇ ਰਵੋ,
ਤੇ ਫੇਰ ਮਾਲਕ ਰੱਖਿਆ ਕਰਦਾ।
ਜਿਹਦੇ ਮਰਜ਼ੀ ਲੱਗ ਜਾਓ ਲੜ, ਇਹ ਨਹੀਂ ਗੱਲ ਕੋਈ। ਮੈਂ ਰੱਖਿਆ ਆਪਾਂ ਕਹਿੰਦੇ ਉਸੇ ਟਾਈਮ।
ਮਾਲਕ ਰੱਖਿਆ ਕਰਦਾ।
ਹਾਂ, ਜਿਵੇਂ ਹੁਣ ਆਪਾਂ ਗੱਲ ਕੀਤੀ ਆਹ ਵੀ ਮਸੀਤਾਂ ਰੋ- ਮਸੀਤਾਂ ਦੀ ਵੀ ਉੱਥੇ ਆਏ
ਹਾਂ ਹਾਂ ਹਾਂ,
ਕੀ ਗੱਲ ਹੋਈ ਸੀ ਪੰਜ ਸੀਤਾ?
ਨੱਚਦੀਆਂ ਸੀ ਹਨਾ।
ਹਾਂਜੀ ਹਾਂਜੀ।
ਮਸੀਤਾਂ ਦੀ ਗੱਲ ਨਹੀਂ ਕੀਤੀ ਆਪਾਂ ਹੁਣ ਵੀ ਉੱਥੇ ਐਕਸੀਡੈਂਟ ਹੋ ਗਿਆ ਤੇ ਉਹ ਸਾਹਮਣੇ ਨੱਚਦੀਆਂ ਪਈਆਂ ਸੀ, ਭੁਲੇਖਾ ਪਾਤਾ
ਹਾਂ, ਹੁਣ ਹੀ ਕਰਦੇ ਪਏ ਹਾਂ, ਐਕਸੀਡੈਂਟ ਹੋਇਆ ਉੱਥੇ।
ਹਾਂ,
ਹਾਂ, ਅਮਰੀਕਾ ਵਾਲਾ।
ਤੇ ਉਹਨਾਂ ਦੀ ਗਤੀ ਨਹੀਂ ਹੋਈ।
ਉਹਨਾਂ ਦੀ ਗਤੀ ਨਹੀਂ ਹੋਈ, ਰੂਹਾਂ ਹੁੰਦੀਆਂ ਨੇ। ਹਾਂ, ਉਹ ਰੂਹਾਂ ਹੁੰਦੀਆਂ।
ਵੀ ਇਹ ਇਹ ਭਾਂਡੇ ਦੀ ਵੀ ਗੱਲ ਆਪਾਂ ਕੀਤੀ ਆ ਵੀ ਜਿਵੇਂ ਭਾਂਡਾ ਪਰਮਾਤਮਾ ਦਾ ਨਾਂ ਜਿਹੜਾ ਬੰਦਾ ਲੈਂਦਾ ਹਨਾ, ਇਹ ਵੀ ਇੱਕ ਭਾਂਡਾ ਤੇ ਉਹ ਭਰੇ ਭਾਂਡੇ ਦੇ ਵਿੱਚ ਜਿੱਥੇ ਬਾਣੀ ਦਾ ਪ੍ਰਵਾਹ ਚੱਲਦਾ,
ਹਾਂ, ਇਹ ਅੰਦਰ ਭਾਂਡਾ ਆਪਣੇ।
ਬਿਲਕੁਲ, ਜਿੱਥੇ ਜਗ੍ਹਾ ਮਿਲੇ ਅਗਲੇ ਉੱਥੇ ਹੀ ਵੜਨਾ।
ਬਾਣੀ ਦਾ ਨਾਮ ਮਤਲਬ ਬੰਦਾ ਲੈਂਦਾ। ਹਾਂ, ਤੇ ਖਾਲੀ ਭਾਂਡੇ 'ਚ ਵੜਨਾ।
ਹਾਂ, ਖਾਲੀ ਜੀ।
ਬਿਲਕੁਲ, ਜਿੱਥੇ ਜਗ੍ਹਾ ਹੀ ਨਹੀਂ ਮਿਲਦੀ।
ਹਾਂਜੀ।
ਤੇ ਭਰਿਆ ਕਦੋਂ ਜਾਣਾ?
ਹਾਂ, ਕਦੋਂ ਜਾਣਾ?
ਭਰਿਆ ਕਦੋਂ ਜਾਣਾ?
ਹਾਂਜੀ, ਚੇਤੇ
ਜਦੋਂ ਆਪਾਂ ਉਹਨੂੰ ਚੇਤੇ ਕਰਾਂਗੇ, ਉਦੋਂ
ਹਾਂ,
ਕਰਾਂਗੇ ਰੱਬ।
ਹੌਲੀ ਹੌਲੀ ਪ੍ਰੀਚੀ ਜਾਣਾ।
ਹਾਂ ਬਿਲਕੁਲ, ਮਾਲਕ ਦਾ ਨਾਂ ਲਵਾਂਗੇ, ਉਹਨੂੰ ਚੇਤੇ ਰੱਖਾਂਗੇ ਤੇ ਫੇਰ ਭਾਂਡਾ ਭਰਿਆ ਉੱਥੇ ਫਿਰ ਚੀਜ਼ ਮਾੜੀ ਵੜਦੀ ਨਹੀਂ, ਮਾੜੀ ਚੀਜ਼ ਨਹੀਂ ਵੜਦੀ।
ਬਿਲਕੁਲ, ਉਦੋਂ ਫਿਰ ਭਰਿਆ ਜਾਊ। ਹਾਂ, ਨਹੀਂ ਵੜ ਆਉਂਦੀ ਨਹੀਂ ਨੇੜੇ।
ਸਹੀ ਕਹੋ ਸੰਤ ਜੀ।
ਬਿਲਕੁਲ ਓਕੇ। ਇਹ ਵੀ ਜਦੋਂ ਆਪਾਂ ਗੁਰੂ ਦੀਆਂ ਗੱਲਾਂ ਕਰਦੇ ਸੰਗਤ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ।
ਹਾਂ, ਜੇ ਆਪਾਂ ਰੱਬ ਜੇ ਕਿਸੇ ਦੀ ਕੋਈ ਚੁਗਲੀ ਨਿੰਦਿਆ ਕਰਾਂਗੇ ਉਹਦੇ ਪਾਪ ਧੋਤੇ ਜਾਂਦੇ ਆ।
ਹਾਂ, ਧੋਤੇ ਜਾਣਗੇ।
ਤੇ ਜੇ ਆਪਾਂ ਗੁਰੂ ਦੀ ਗੱਲ ਕਰਦੇ ਹਾਂ, ਪੰਜ ਸਿੰਘ ਆਪਾਂ, ਠੀਕ ਹੈ, ਪੰਜਾਂ 'ਚ ਪਰਮੇਸ਼ਰ ਹੁੰਦਾ।
ਹਾਂਜੀ ਹਾਂਜੀ
ਹੋ ਗਈ ਆਪਣੀ ਰੱਬ ਦਾ ਨਾ ਗੁਰੂ ਦੀ ਉਸਤਤ ਕਰਨੀ ਹੈ ਤੇ
ਹਾਂਜੀ,
ਬਿਲਕੁਲ,
ਉਹਦਾ ਸੰਗਤ ਹੋ ਜਾਂਦੀ ਹੈ ਪਰਮਾਤਮਾ ਦੀ ਗੱਲ।
ਸੰਗਤ ਹੋ ਜਾਂਦੀ। ਜਦੋਂ ਆਪਾਂ ਕੋਈ ਵੀ ਪਰਮਾਤਮਾ ਦਾ ਨਾਮ ਲਵਾਂਗੇ ਜਾਂ ਗੱਲਾਂ ਦੇ ਵਿੱਚ ਆਪਾਂ ਯਾਦ ਕਰਾਂਗੇ,
ਇਹ ਵੀ ਆਪਣਾ ਨਾਮ ਜਪਿਆ ਗਿਆ ਪਰਮਾਤਮਾ। ਹਾਂਜੀ। ਹਾਂ, ਉਹਨੂੰ ਯਾਦ ਕਰਾਂਗੇ।
ਉਹਨੂੰ ਨਾਮ ਲੈਣਾ, ਯਾਦ ਕਰਨਾ ਇੱਕੋ ਚੀਜ਼ ਹੀ ਆ।
ਉਹ ਇੱਕ ਸਤ ਸੰਗਤ
ਹਾਂ,
ਇੱਕੋ ਗੱਲ ਹੀ ਹੈ ਜੀ, ਬਸ ਮਤਲਬ ਉਹ ਸੰਗਤ ਹੋ ਜਾਂਦੀ,
ਹਾਂ, ਸੰਗਤ ਹੋ ਜਾਂਦੀ ਹੈ,
ਸੰਗਤ ਹੋਈ।
ਸੰਗਤ ਹੋ ਜਾਂਦੀ।
ਸੰਗਤ।
ਤੇ ਕਿਸੇ ਰੂਪ ਦੇ ਵਿੱਚ ਆਪਾਂ ਗੱਲ ਕਰੀਏ, ਉਹਨੂੰ
ਹਾਂ
ਹਾਂ, ਬਿਲਕੁਲ ਬਿਲ ਸੰਗਤ ਹੋ
ਯਾਦ ਕਰਕੇ ਤੇ ਉਹ ਸੰਗਤ ਹੀ ਹੋ ਜਾਂਦੀ।
ਹਾਂ,
ਜਾਂਦੀ।
ਕਹੋ ਵੀਰ ਜੀ, ਕੀ ਕਹਿਣਾ ਤੁਹਾਡਾ?
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਆ ਨਿੱਕੂ ਪ੍ਰਿੰਸ ਸਾਹਿਬ, ਤੁਸੀਂ ਬੋਲੋ ਕੁਛ। ਹੈਂ, ਬੋਲ ਯਾਰ।
ਇਹਦੇ ਵੀ ਦਰਸ਼ਨ ਹੋ ਗਏ ਵਿਚਾਰੇ ਦੇ, ਹੈਂ, ਇਹਨੂੰ ਇਹਨੂੰ ਲਿਜਾਣਾ ਸੀ ਕਿਸੇ ਨੇ।
ਆਹ ਸਾਡੇ ਪ੍ਰਿੰਸ ਸਾਹਿਬ ਬੈਠੇ ਆ, ਆ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਬੈਠੇ।
ਹਾਂ
ਸੁਖਵਿੰਦਰ ਸਿੰਘ ਨਾ ਵੀਰ ਨਾ?
ਓਏ
ਹਾਂਜੀ ਹਾਂਜੀ,
ਹਾਂ,
ਹਾਂਜੀ।
ਮਹਾਰਾਜ ਨੇ ਸੱਦਿਆ ਜਾਣਾ।
ਸਿੰਘ ਸਿੰਘ।
ਹਾਂ, ਪਰਮਾਤਮਾ ਨੇ,
ਮਹਾਰਾਜ ਨੇ ਸੱਦਿਆ, ਪਰਮਾਤਮਾ ਨੇ ਸੱਦਿਆ ਜੀ।
ਹਾਂ, ਵਾਹਿਗੁਰੂ,
ਹਾਂ, ਮਾਲਕ ਨੇ ਸੱਦਿਆ ਤੇ ਆਪਾਂ ਚੱਲੇ ਹਨਾ।
ਆਪਾਂ ਚੱਲੇ ਆ, ਉਹਦੇ ਹੁਕਮ
ਉਹਦੇ ਹੁਕਮ ਤੋਂ ਬਿਨਾਂ
ਹਾਂ, ਉਹਦੇ ਆਪਾਂ ਕੀ ਜਾਣਾ, ਸਹੀ ਗੱਲ।
ਬਿਨਾਂ ਪੱਤਾ ਨਹੀਂ ਹਿਲਦਾ, ਆਪਾਂ ਕੀ ਜਾਣਾ ਸੀ।
ਹਾਂ ਆਪਾਂ ਕੌਣ ਹੁੰਦੇ?
ਬਿਲਕੁਲ।
ਇਹ ਸਭ ਸੰਤਾਂ ਦੀ ਇਹਨਾਂ ਦੀ ਮਿਹਰਬਾਨੀ ਆ।
ਵਾਹਿਗੁਰੂ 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 ਵਾਹਿਗੁਰੂ
ਇਹਦਾ ਮਹਾਰਾਜ ਸੱਚੇ ਪਾਤਸ਼ਾਹ ਥੋੜੀ ਜਿਹੀ ਵਿੱਚੋਂ ਕੱਢ ਕੇ ਉਮਰ ਇਹਨਾਂ ਨੂੰ ਲਾ ਦੇਵੇ ਹੈਂ, ਸਾਡੇ ਵਿੱਚੋਂ ਵੀ।
ਵਾਹਿਗੁਰੂ।
ਹਾਂ ਹਾਂ ਹਾਂ,
ਉਮਰ ਤਾਂ
ਸਹੀ ਗੱਲ ਆ ਨਾ?
ਸਹੀ ਆ।
ਉਮਰ ਤਾਂ ਸਾਡੀ ਪੂਰੀ ਹੋ ਗਈ ਹੁਣ।
ਉਹ ਨਹੀਂ, ਇਹ ਸੰਤ ਨਾ ਆਹ ਗੱਲਾਂ ਬੜੀਆਂ ਕਰਦੇ ਆ, ਆਹ ਗੱਲਾਂ ਬਹੁਤ ਕਰਦੇ ਆ।
ਹੁਣ ਤਾਂ ਦੁਆਵਾ ਤੁਹਾਡਾ ਪਿਆਰ ਹੀ ਲਈ ਫਿਰਦਾ ਹੁਣ
ਇਹ ਸੰਤ ਕੁੱਟਣ ਵਾਲੇ ਆ,
ਹੈਂ,
ਤਾਂ।
ਇਹ ਸੰਤ ਕੁੱਟਣ ਵਾਲੇ
ਕੁੱਟਣ ਵਾਲੇ ਹੈ।
ਕੁੱਟੀ ਜਾ ਜੇ ਤੌੜੀ ਚ ਪਾ ਕੇ। ਮੈਂ ਇਹਨੂੰ ਇੱਕ ਗੱਲ ਕਹੀ ਹੈ, ਭਾਲੇ ਦਾ ਵਜਨ ਹੋ ਗਿਆ ਮੇਰਾ।
ਹਾਂ,
ਮੈਂ ਇਹਨੂੰ ਗੱਲ ਕਹੀ ਸੀ, ਲੈ ਵੀ ਮੇਰੇ ਫੁੱਲ ਲੈ ਕੇ ਆਵੇ ਤੇਰੇ ਮੇਰਾ ਫੇਰ ਤੇ ਬੂਟਾ ਲਾ ਬੂਟਾ ਲਾ ਕੇ ਦਰਖਤ ਲਾਉਣਾ ਉੱਤੇ, ਐਵੇਂ ਤੇ ਲੈ ਕੇ ਤੇ ਭੈਣ ਰੁੱਟਦੇ ਫਿਰੋਗੇ।
ਆ ਗੱਡੀ ਇੱਥੇ।
ਹੁਣ ਤਾਂ ਵੈਸੇ ਚਲੋ
ਇਹਦੇ ਬੂਟਾ ਵੀ ਰੱਖੀ ਬੈਠਾ
ਨਹੀਂ, ਹਲੇ ਨਹੀਂ ਆਪਾਂ ਬੂਟਾ ਲਾਉਣਾ। ਤੇ ਉਹ ਜਾਣੀ ਚਲੋ ਆਪਾਂ
ਹੈਂ। ਠੰਡੀ ਜਾਨ ਲਵਾਂਗੇ ਉੱਤੇ, ਕਿਹਾ ਆਨੰਦ ਵਿਆਹ ਹੋਣਗੇ, ਇੱਥੇ ਵੀ ਆਨੰਦ, ਉੱਥੇ ਵੀ ਆਨੰਦ।
ਦੁਨਿਆਵੀ ਤੋਂ ਦੁਨਿਆਵੀ ਤੌਰ ਤੇ ਆਪਾਂ ਗੱਲ ਕਰੀਏ ਤਾਂ ਉਹ ਗੱਲ ਚੰਗੀ ਹੈ।
ਹਾਂ
ਹਾਂ,
ਤੇ ਐਵੇਂ ਤੁਰੇ ਫਿਰਨਾ ਹਨਾ ਇੱਧਰ ਉੱਧਰ,
ਹਾਂ, ਨਹੀਂ ਨਹੀਂ
ਉਹ ਵਹਿਮ ਭਰਮੀ ਆ।
ਤੇ ਆਪਦਾ ਉੱਥੇ ਲਾ ਕੇ ਨਿਸ਼ਾਨੀ ਰਹਿ ਜਾਂਦੀ ਬੰਦੇ ਦੀ ਯਾਰ ਹਨਾ।
ਨਹੀਂ, ਹੁਣ ਇੱਕ ਗੱਲ ਹੈ ਲੈ ਵੀ ਤੁਸੀਂ ਕਿਹਾ, ਕਈ ਕਹਿਣਗੇ ਲੈ ਵੀ ਤੂੰ ਨਾ ਚ, ਮੰਨ ਲਓ ਦਰਖਤ ਹੈ, ਉਹਦੀ ਛਾਂ ਲੈਣੀ ਆਪਾਂ ਤੇ ਦਰਖਤ ਦੇ ਕੋਲੇ ਚੱਲ ਕੇ ਜਾਣਾ ਪਊ, ਨਾ ਕਿ ਦਰਖਤ ਤੇ ਆਉਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜਾਣਾ।
ਹੁਣ ਜਿਹੜੀ ਜਗ੍ਹਾ ਹੈ ਜਿੱਥੇ ਆਪਾਂ ਚੱਲੇ ਆ, ਉਹਦੇ ਕੋਲੇ ਜਾ ਕੇ ਨਮਸਕਾਰ ਕਰਨੀ ਪਊਗੀ, ਨਾ ਕਿ ਉਹ ਜਗ੍ਹਾ ਚੱਲ ਕੇ ਤੁਹਾਡੇ ਕੋਲੇ ਆਊਗੀ।
ਹਾਂਜੀ, ਚੱਲ ਕੇ ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ।
ਹਾਂ,
ਇਹ ਕੋਈ ਵੀ ਕੰਮ ਕਰਨਾ ਤੇ ਘਰੋਂ ਤੁਰਨਾ ਪੈਣਾ ਜੀ।
ਘਰੋਂ ਤੁਰਨਾ ਪੈਣਾ, ਕਿਸੇ ਵੀ ਤੋਂ
ਕੋਈ ਆਪਾਂ ਨੌਕਰੀ ਪੇਸ਼ਾ ਕਰਨਾ ਕਰਨਾ।
ਕਿਤੇ ਵੀ ਜਾਣਾ ਮਹਾਰਾਜ ਕਰਨਾ ਹੀ ਪੈਣਾ, ਜੁੱਲੇ 'ਚ ਪਿਆ ਕੁਛ ਨਹੀਂ ਹੋਣਾ,
ਨਹੀਂ,
ਹਾਂ,
ਨਿਕਲਣਾ ਹੀ ਪੈਣਾ ਘਰੋਂ ਬਾਹਰ।
ਇੱਕ ਮਿੰਟ, ਮੇਰੀ ਗੱਲ ਸੁਣ।
ਜੀ ਜੀ ਸਰ ਜੀ,
ਤੁਸੀਂ ਫੇਰ ਮੈਨੂੰ ਹੁਣ ਤੂੰ ਪੁੱਠੀਆਂ ਗੱਲਾਂ ਕਰਦਾ।
ਠੀਕ ਹੈ।
ਤੁਸੀਂ ਕਹਿੰਦੇ ਜੇ ਵੀ ਉਹ ਕਣ ਕਣ ਚ ਵੱਸਦਾ ਹਨਾ, ਜੋ ਕਣ ਕਣ ਚ ਵੱਸਦਾ ਫਿਰ ਤਾਂ ਮੇਰੇ ਚ ਉੱਥੇ ਬੈਠੇ ਹੀ ਵੱਸਦਾ ਹੀ ਸੀ।
ਹਾਂ ਹਾਂ, ਯਾਰ ਤੂੰ ਕ- ਇੱਕ ਮਿੰਟ ਗੱਲ, ਸਕੂਲੇ 'ਚ ਆਪਾਂ ਘੱਲਦੇ ਬੱਚਿਆਂ ਨੂੰ ਪੜ੍ਹਾਈ ਕਰਨ ਤੇ, ਤੇ ਘਰੇ ਬਹਿ ਕੇ ਪੜ੍ਹਾਈ ਕਰਾ ਦਿਆ ਕਰੋ।
ਆ ਆ ਮੈਂ ਤੈਨੂੰ ਉਹ ਵੀ ਗੱਲ ਜਵਾਬ ਉਹਦਾ ਵੀ ਜਵਾਬ ਦੇ ਦਿੰਦਾ।
ਤੂੰ ਸਕੂਲੇ ਘੱਲਦਾ ਕਿਉਂ ਆ? ਤੂੰ ਦੇ ਦੇ ਘਰੇ ਪੜ੍ਹਾ ਦੋ ਉਹਨੂੰ, ਸਕੂਲੇ ਕਾਹਤੋਂ ਘੱਲਦਾ ਹੈ?
ਨਹੀਂ, ਸਕੂਲ ਕਿੰਨੇ ਸਕੂਲ ਕਿੰਨੇ ਖੁੱਲੇ ਨੇ ਪਿੰਡ ਵਿੱਚ?
ਤੈਨੂੰ ਕੀ ਲੋੜ ਲੱਖ ਲੱਖ ਰੁਪਈਆ ਫੀਸ ਭਰਨ ਦੀ?
ਇੱਕ ਇੱਕ ਪਿੰਡ 'ਚ ਪੰਜ ਪੰਜ ਸਕੂਲ ਨੇ ਤੁਹਾਡੇ ਇੱਥੇ।
ਜੀ ਖੁੱਲੇ ਨੇ ਜੀ।
ਪੰਦਰਾਂ ਸਕੂਲ ਨੇ ਕੋਟ ਸਿੰਘਾਂ 'ਚ, ਗੁਰਦੁਆਰਾ ਸਾਹਿਬ ਪੰਦਰਾਂ
ਹਾਂਜੀ
ਹਾਂ
ਸੋਲਾਂ ਖੁੱਲੇ।
ਹਾਂਜੀ
ਜੇ ਤੁਸੀਂ ਉੱਥੇ ਆਪਦੇ ਸਕੂਲ 'ਚ ਨਹੀਂ ਜਾਂਦੇ,
ਹਾਂ
ਹਾਂਜੀ,
ਤੁਸੀਂ ਬੱਚਾ ਚੁੱਕ ਕੇ ਉਹ ਅਗਲੇ ਹੀ ਛੋੜ ਦਿੰਦੇ ਜੇ।
ਹੂੰ
ਹਾਂ,
ਇਹਦਾ ਮਤਲਬ ਕਿ ਉੱਥੇ ਮਾਸਟਰ ਨਹੀਂ ਹੈਗੇ, ਉੱਥੇ ਟੀਚਰ ਨਹੀਂ ਆਉਂਦਾ।
ਹੂੰ।
ਕਿਵੇਂ ਕਿਵੇਂ ਕਿਵੇਂ
ਹੁਣ ਮੈਂ ਤੈਨੂੰ ਕੀ ਸਮਝਾ,
ਸਮਝਾ, ਦੱਸ ਮੈਨੂੰ, ਕੰਨੇ ਪਾ ਤੂੰ ਗੱਲ ਉਹ ਗੱਲ
ਲੈ
ਪਤਾ ਨਹੀਂ ਲੱਗਾ ਗੱਲ ਦਾ, ਟੀਚਰ ਨਹੀਂ ਆਉਂਦਾ, ਗੱਲ ਕੋਈ ਗੱਲ ਬਣੀ ਨਹੀਂ, ਵਿਸਤਾਰ ਨਾਲ ਸਮਝਾ ਵੀ ਕੀ ਸਕੂਲ ਕਿਤੇ ਟੀਚਰ ਦੀ ਗੱਲ ਸਮਝਾ ਲਓ, ਆਹ ਗੱਲ ਹੈ।
ਪਹਿਲਾਂ ਤਾਂ ਭਾਈ ਨੂੰ ਆਪ ਨੂੰ
ਮੈਂ ਨਾ ਜੇ ਟੀਚਰ ਇੱਕ ਹੋਵੇ ਤੇ ਬੱਚੇ ਹੁਣ ਤੀਹ ਪੈਂਤੀ, ਉਹਨਾਂ ਨੂੰ ਸਮਝ ਆਵੇਗੀ।
ਹਾਂ। ਅੱਛਾ।
ਜੇ ਟੀਚਰ ਤੀਹ ਪੈਂਤੀ ਉਹ ਤੇ ਬੱਚੇ ਅੱਗੇ ਪੰਜ ਸੱਤ ਹੋਣ, ਫਿਰ ਟੀਚਰ ਆਪਸ ਵਿੱਚ ਰੌਲਾ ਪਾਈ ਜਾਂਦੇ ਆ।
ਹਾਂਜੀ। ਅੱਛਾ ਅੱਛਾ, ਤੇਰੀ ਸਲਾਹ ਗੁਰਦੁਆਰੇ ਜ਼ਿਆਦਾ ਨੇ।
ਗੁਰਦੁਆਰੇ ਜ਼ਿਆਦਾ ਨਹੀਂ, ਇੱਕ ਗੁਰਦੁਆਰੇ ਸੌ ਅਖੰਡ ਪਾਠ ਲੱਗਾ ਬਾਬਾ ਰਖਾਉਣਾ
ਹਾਂ। ਅੱਛਾ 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 ਅੱਛਾ।
ਜਨੇਰ।
ਅੱਛਾ।
ਜੀ।
ਇੱਕ ਕਮਰੇ 'ਚ ਇੱਕ ਟੀਚਰ ਪੜ੍ਹਾਏ ਤਾਂ ਸਮਝ ਆਉਂਦੀ ਹੈ ਕਿ ਦੋ ਤਿੰਨ ਲੱਗ ਪੈਂਦੇ ਸਮਝੀ
ਹਾਂ, ਨਹੀਂ ਨਹੀਂ, ਉਹ ਗੱਲ ਨਾ ਉਹ ਗੱਲ ਨਾਲ ਸਹਿਮਤ ਆਪਾਂ ਤੁਹਾਡੇ ਨਾਲ।
ਹਨਾ।
ਉਹ ਗੱਲ ਹਾਂ, ਪਾਰ ਇੱਕ ਨੇ ਵੀ ਉਹਨਾਂ ਕਰਨਾ
ਸਹੀ ਗੱਲ ਸੀ। ਹਾਂ
ਹਾਂ,
ਤੇ ਸੌ ਨੇ ਵੀ ਉਹਨਾਂ ਕੰਮ ਕਰਨਾ।
ਹਾਂ, ਕਰਨ ਵਾਲੇ ਸੌ ਤੇ ਸੁਣਨ ਵਾਲਾ ਇੱਕ ਵੀ ਨਹੀਂ।
ਵੀ
ਹਾਂ
ਗੱਲ ਤਾਂ ਉਹ ਬਣੀ ਖੜੀ ਆਪਣੇ।
ਤੁਹਾਡਾ ਜਿਹੜਾ ਮਤਲਬ,
ਹਾਂ, ਉਹ ਕੰਮ ਗਲਤ ਹੈ ਵੀ ਪਾਠ ਕਰਨ ਵਾਲੇ ਕਿੰਨੇ ਜਣੇ ਨੇ, ਸੁਣਨ ਵਾਲਾ ਇੱਕ ਵੀ ਨਹੀਂ ਹੈਗਾ।
ਹਾਂ ਹਾਂ, ਬਸ
ਹਾਂ ਵੀ ਮਤਲਬ ਇਹ, ਹਾਂ ਵੀ ਗੁਰੂ
ਉਹ ਤਾਂ ਇੱਕ ਕਮਾਈ ਦਾ ਸਾਧਨ ਬਣਾਇਆ ਗਿਆ ਨਾ।
ਬਸ ਦੁਕਾਨਦਾਰੀ ਬਣਾ ਲਈ ਇੱਕ।
ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ, ਜੇ ਸੌ ਖੰਡ ਪਾਠ ਆਪਾਂ ਖੋਲਣਾ ਤੇ
ਹਾਂ,
ਹਾਂ ਹਾਂ, ਬਸ ਉਹ ਦੱਸੋ।
ਉੱਥੇ ਬੰਦਾ ਇੱਕ ਬੈਠਾ ਇੱਥੇ ਚਾਹੀਦਾ।
ਤੇ ਸੁਣਨ ਵਾਲੇ ਵੀ ਉਹਨੇ ਦਸ ਗੁਣਾ ਚਾਹੀਦੇ ਆ, ਇੱਕ ਨੂੰ ਦਸ ਦਸ ਹਜ਼ਾਰ ਸੁਣਨ ਵਾਲਾ ਚਾਹੀਦਾ ਨਾਲ, ਤੇ ਸਮਝ ਨਹੀਂ ਆਉਣੀ।
ਹਾਂ, ਔਰ ਕਿਉਂਕਿ ਮਤਲਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਤੇ ਸੌ ਬੰਦਾ ਬੈਠਾ ਹੋਵੇ,
ਹੂੰ
ਹਾਂ,
ਹਾਂ, ਬਿਲਕੁਲ।
ਉਹ ਉਹ ਤਾਂ ਗੱਲ ਹੋਈ ਨਾ ਵੀ।
ਜੇ ਇੱਕ ਕਲਾਸ 'ਚ ਟੀਚਰ ਇੱਕ ਹੋਵੇ ਤੇ ਬੱਚੇ ਹੋਣ ਅੱਗੇ ਤਾਂ ਸਮਝ ਉਹਨਾਂ ਨੂੰ ਆਉਂਦੀ। ਜੇ ਟੀਚਰ
ਹਾਂ
ਆਉਂਦੀ ਹੈ
ਹੀ ਜ਼ਿਆਦੇ ਹੋ ਗਏ ਤੇ ਉਹਨਾਂ ਦਾ ਆਪਸ ਚ ਰੌਲਾ,
ਹਾਂ,
ਤੇ ਸੁਣਨ ਵਾਲਾ ਇੱਕ ਵੀ ਨਹੀਂ ਅੱਗੇ।
ਹਾਂ ਵਾ ਰੌਲਾ ਪਈ ਨਾ, ਪਤਾ ਨਹੀਂ ਲੱਗਣਾ।
ਲੈ ਇੱਕ ਮਿੰਟ, ਇਹ ਸੰਤ ਜੀ ਇਹ ਤਾਂ ਗੱਲ ਸਹੀ ਨਾ ਹੈ।
ਬਿਲਕੁਲ ਬਿਲਕੁਲ ਬਿਲ- ਬਿਲਕੁਲ, ਇਹ ਤਾਂ ਗੱਲ ਆਪਾਂ ਨਾਲ ਤੁਹਾਡੇ ਸਹਿਮਤ ਹੈ। ਇਹ ਟੋਲ ਆ ਗਿਆ, ਟੋਲ ਆ ਗਿਆ ਜੀ, ਟੋਲ। ਡੰਡਾ ਵੇਖੋ ਚਕੀਂਦਾ ਕਿਵੇਂ।
ਇਹਨਾਂ ਟੂਲਾਂ ਡੰਡਾ ਹੁਣ ਉਂਝ ਹੀ ਚੁੱਕਿਆ ਜਾਣਾ।
ਕਿਆ?
ਉਹਨਾਂ ਨਵਾਂ ਜੁਗਾੜ ਬਣਾ ਦਿੱਤਾ ਹੁਣ।
ਕਿਹੜਾ?
ਤੇਰੀ ਗੱਡੀ ਜਦੋਂ ਰੋਡ ਤੇ ਆਵੇਗੀ, ਟੈਕਸ ਕੱਟਿਆ ਜਾਇਆ ਕਰੇਗਾ।
ਵਾਹਿਗੁਰੂ।
ਆਹ ਟੂਲ ਅੱਗੇ ਚੱਕਣ ਸਰਕਾਰ ਹੁਣ, ਇੰਡੀਆ 'ਚ ਟੂਲ ਨਹੀਂ ਰਹਿਣਗੇ।
ਇਹ ਨੰਬਰ ਤੇ ਹੁਣ ਤਾਂ ਕਹਿੰਦੇ ਹੋ ਗਿਆ ਕੰਮ।
ਆਹ ਨੰਬਰ ਤੇ ਨਾ ਟੈਕਸ ਕੱਟ ਲੈਣਾ ਉਦੋਂ ਤੇਰਾ।
ਹਾਂ, ਚੱਲ ਪਿਆ ਉਹ ਕੰਮ, ਨੰਬਰ ਤੇ ਚੱਲ ਪਿਆ।
ਹਾਂ ਹਾਂ, ਤੂੰ ਗੱਡੀ ਸੜਕ ਤੇ ਲਿਆ ਚਾਹੇ ਨਾ ਲਿਆ, ਉਹ ਤੇਰੀ ਮਰਜ਼ੀ। ਇਹਨਾਂ ਸਰਕਾਰ ਨੇ ਲੋਕਾਂ ਨੂੰ ਨਾ ਨੱਥ ਪਾਈ ਰੱਖਣੀ ਚ ਫੇਰਿਓ
ਕਿਸੇ ਨਾ ਕਿਸੇ ਪਾਸੇ ਕਰ ਦੇਣਾ।
ਕਿਸੇ ਨਾ ਕਿਸੇ ਪਾਸਿਓਂ। ਸਾਡੇ ਨਾ ਬਾਹਰ ਟੂਲ ਬੜੇ ਵਿਰਲੇ ਆ ਬਈ, ਹੈਗੇ ਹੈਗੇ ਆ ਬੜੇ ਦੂਰ ਦੂਰ ਜਾ ਕੇ। ਆਪਣੇ ਤਾਂ ਪੰਜਾਹ ਕਿਲੋਮੀਟਰ ਟੂ- ਟੂਲ ਆਇਆ ਹੁੰਦਾ, ਫਿਰ ਟੂਲ ਤੇ ਕਿਸੇ ਰੁਕਣਾ ਨਹੀਂ, ਇੰਨਾ ਟਾਈਮ ਨਹੀਂ ਉੱਥੇ ਲੱਗਦਾ। ਉਹ ਤਾਂ ਕੜਚ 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 ਹੋਈ ਜਾਂਦੀਆਂ ਗੱਡੀਆਂ, ਲੰਘੀ ਜਾਂਦੀਆਂ।
ਉਹ ਤਾਂ ਖੜ ਗੱਡੀ ਖੜਦੀ ਨਹੀਂ ਉੱਥੇ।
ਸਿਸਟਮ ਤੇਜ਼ ਆ,
ਨਾ ਨਾ ਨਾ, ਖੜਦੀ ਨਹੀਂ।
ਹਾਂ, ਗੱਡੀ ਨਹੀਂ ਖੜਦੀ ਜਿਵੇਂ ਇੱਥੇ ਖੜਦੀ।
ਸਿਸਟਮ ਤੇਜ਼ ਆ, ਨਾਲ ਦੀ ਨਾਲ ਹੀ ਹੋ ਗਈ।
ਹਾਂ, ਉਹ ਲੋਕ ਟੈਕਸ ਵੀ ਹੱਥ ਕੇ ਹੱਸ ਕੇ ਦਿੰਦੇ ਹੀ ਓਏ। ਆਪਾਂ ਤਾਂ ਲੱਭਣੇ ਆਪਾਂ ਲੱਭਣੇ ਟੂਲ ਤੋਂ ਸੜਕ ਪਾਸੇ ਨੂੰ ਕਿਹੜੀ ਜਾਂਦੀ।
ਉਹ ਦੇਸ਼ ਚੱਲਦੇ ਟੈਕਸ ਦੇ ਨਾਲ।
ਉੱਥੇ ਬਾਈ ਜੀ, ਬਾਈ ਭਾਨੇ, ਪਤਾ ਕੀ ਸਿਸਟਮ ਆ ਬਾਹਰਲੇ ਮੁਲਕਾਂ 'ਚ?
ਸਹੂਲਤਾਂ ਸਰਕਾਰ ਦਿੰਦੀ।
ਉੱਥੇ ਸਹੂਲਤ ਵੀ ਦਿੰਦੀ ਆ।
ਹਾਂ, ਨਾ ਕੋਈ ਸਹੂਲਤ ਨਹੀਂ,
ਇੱਥੇ ਹੁਣ ਸਹੂਲਤ ਆਪਾਂ ਨੂੰ ਕੀ ਹੈ? ਆਪਾਂ ਟੈਕਸ ਵੀ ਭਰਦੇ ਆ, ਸਹੂਲਤ ਦੱਸੋ ਕੀ ਹੈ?
ਕੋਈ ਸਹੂਲਤ ਨਹੀਂ।
ਹਾਂ।
ਸਹੂਲਤਾਂ ਤੁਹਾਨੂੰ ਕੀ ਦੇਵੇਗਾ? ਆ ਕਿਉਂ ਅਹ
ਨਹੀਂ, ਮੈਂ ਕੀਤਾ ਸੀ, ਤੁਸੀਂ ਚੱਕਿਆ ਹੀ ਫੋਨ।
ਪਹਿਲਾਂ ਮੈਂ ਕੀਤਾ ਸੀ ਨਾ, ਤੇ ਫਿਰ ਬਾਅਦ ਵਿੱਚ।
ਮੈਂ ਪੌੜੀ 'ਤੇ ਚੜ੍ਹਿਆ ਸੀ ਤੇ ਪੌੜੀ ਉਤਰਦੇ ਥੱਲੇ ਕੀਤਾ, ਬਾਅਦ ਚ ਤੁਸੀਂ ਚੱਕਿਆ।
ਅੱਛਾ, ਉਹ ਨਾ ਆਪਣਾ ਸੀਗਾ
ਸਮਾਨ ਲਾਉਂਦਾ।
ਇਹ ਆ ਵਿਆਹ ਜਿੱਥੇ ਆਪਣਾ ਰੁੱਖ ਖੜਾ ਹੈ ਆਪਣੇ ਹੇਮਕੁੰਟ ਸਾਹਿਬ ਜਾਂਦੇ ਆ, ਜਿਹਦੇ ਵਿੱਚ ਬਹਿ ਕੇ ਉਹਨੇ ਜਿਹਦੇ ਵਿੱਚ ਬਹਿ ਕੇ ਨਾ ਉਹ ਲੱਭਿਆ ਸੀ ਜਗ੍ਹਾ ਹੇਮਕੁੰਟ ਦੀ।
ਹੈ, ਉਹ ਨਾ ਪੁੱਛਣਾ ਸੀ ਉਹਦੇ ਡੀਸੀ ਗੀਜ਼ਰ ਦੀ ਗਾਰੰਟੀ ਕਿੰਨਾ ਚਿਰ ਹੁੰਦੀ ਹੈ?
ਹੂੰ ਹੂੰ।
ਇਹ ਜਿਹਾ ਰੁੱਖ ਹੈ ਸਾਹਮਣੇ,
ਦੋ ਸਾਲ,
ਹੈ ਦੋ ਸਾਲ। ਹਾਂ, ਉਹ ਗੀਜ਼ਰ ਸੀ ਕਿਸੇ ਦਾ, ਠੀਕ ਕਰਨਾ ਸੀ ਤੇ ਉਹ ਦਲੇਰ ਲਿਖਾਇਆ ਸੀ, ਦੋ ਵਾਰੀ ਫੋਨ ਕੀਤਾ, ਫਿਰ ਮੈਂ ਦਲੇਰ ਨੂੰ ਕਹਦਾ ਮੈਂ ਤੂੰ ਲਿਖਾ ਦੇ ਕਰ।
ਇਹ ਜਿਹਾ ਆਓ ਵੱਡਾ ਹੈ। ਅੱਛਾ, ਇੱਥੇ ਰੋਕ, ਇੱਥੇ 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 ਸਾਹਮਣੇ ਰੋਕ ਲਾ, ਸਾਹਮਣੇ
ਦੋ ਸਾਲ ਭਾਜੀ
ਕਿੱਥੇ?
ਇੱਥੇ ਰੋਕ ਲਾ, ਬਦਲ ਲਾ।
ਜਵਾਬ ਦੇ ਦੋ।